Hello guys, welcome to my new vlog. ਤੇ ਇਹ ਆਪਣਾ ਦੂਜਾ ਤੀਜਾ ਵਲੋਗ ਆ। ਤੇ ਬਾਕੀ ਅੱਜ ਆਪਾਂ ਤੂੜੀ ਬਣਾਉਣੀ, ਅੱਜ ਪਹਿਲੇ ਦਿਨ ਆਪਣਾ ਕੰਮ ਸਟਾਰਟ ਹੋਣਾ ਤੂੜੀ ਵਾਲਾ, ਤੁਹਾਨੂੰ ਵਿਖਾਵਾਂਗੇ। ਤੇ ਆਹ ਆਪਣਾ ਟਰੈਕਟਰ ਆ ਸਵਰਾਜ, ਆਏ ਸਾਲ ਇਹੀ ਆਪਾਂ ਲਾਈਦਾ ਤੂੜੀ ਤੇ। ਤੇ ਐਤਕੀਂ ਫੇਰ ਬਈ ਕਣਕ ਨਹੀਂ ਵੱਢੀ, ਆਪਾਂ ਨਾੜ ਲਏ ਆ, ਤੂੜੀ ਬਣਾਉਣੀ ਆ। ਆਹ ਮਗਰ ਰੀਪਰ ਆ ਤੇ ਉਹ ਮਗਰ ਟਰਾਲੀ ਆ। ਤੇ ਇੱਧਰ ਆਪਣੇ ਰਾਣੋ ਦੇ ਬੱਚੇ, ਇੱਕ ਆਪਣਾ ਇਹ ਟਰੈਕਟਰ ਆ ਫਾਰਮ ਟਰੈਕ, ਇਹ ਬਹੁਤ ਪੁਰਾਣਾ ਟਰੈਕਟਰ ਹੈ। ਜਦੋਂ ਫਾਰਮ ਟਰੈਕ ਦਾ ਫਸਟ ਮਾਡਲ ਆਇਆ ਨਾ, ਇਹ ਉਹ ਟਰੈਕਟਰ ਆ। ਤੇ ਇੱਧਰ ਆਪਣੇ ਰਾਣੋ ਦੇ ਬੱਚੇ, ਇਹ ਵੀ ਬਹੁਤ ਸੋਹਣੇ ਬੱਚੇ ਆ ਹਨਾ, ਬੀਟਲ ਆ ਪਿਓਰ, ਪਰ ਦੋਵੇਂ ਜੈਡ ਬਲੈਕ ਆ। ਤੇ ਆਪਣੀ ਰਾਣੋ ਆ, ਦੂਜੇ ਸੂਏ ਆ, ਪਹਿਲੇ ਸੂਏ ਇਹਨੇ ਕੱਲਾ ਦਿੱਤਾ ਸੀ ਬੱਕਰਾ ਤੇ ਉਹ ਬੱਕਰਾ ਸੇਲ ਕਰਤਾ ਸੀ। ਤੇ ਆਹ ਐਤਕੀਂ ਦੋ, ਇਹ ਬਹੁਤ ਸੋਹਣਾ ਰਿਜ਼ਲਟ ਦਿੰਦੀ ਆ ਹਨਾ। ਤੇ ਤੁਸੀਂ ਇੱਧਰ ਆਪਣੀ ਇਹ ਵਹਿੜ ਆ, ਇੱਕ ਟਰਾਲੀ ਤੂੜੀ ਨੂੰ ਆਪਣੀ ਇਹ ਆ ਤੇ ਇੱਕ ਟਰਾਲੀ ਆਪਣੀ ਤੂੜੀ ਨੂੰ ਇਹ ਆ। ਤੇ ਜਦੋਂ ਉਹ ਭਰ ਜਾਂਦੀ, ਜਦੋਂ ਉਹ ਛੱਡਣ ਆਉਂਦੇ ਓਨੇ ਚਿਰ ਤੱਕ ਆਹ ਭਰ ਜਾਂਦੀ ਆ, ਫਿਰ ਉਹਨੂੰ ਛੱਡਣ ਲੱਗ ਪੈਂਦੇ। ਇੱਦਾਂ ਵਾਰੀ ਵਾਰੀ ਕੰਮ ਚੱਲਦਾ ਰਹਿੰਦਾ ਆਪਣਾ ਦੋਵੇਂ ਟਰਾਲੀਆਂ 'ਚ। ਤੇ ਇੱਧਰ ਆਪਣੇ ਚੱਲ ਗਈ ਟਰਾਲੀ ਤੂੜੀ ਬਣਾਉਣ, ਇੱਕ ਟਰਾਲੀ ਆ ਤੇ ਦੂਜੀ ਟਰਾਲੀ ਆਪਣੀ ਇਹ ਵੀ ਮਗਰ ਤੁਰੂਗੀ। ਬਾਕੀ ਇੱਧਰ ਆਪਾਂ ਗੱਦੇ ਗੁੱਦੇ ਧੋਣ ਡੇ ਆ ਤੇ ਰੀਪਰ ਚੱਲ ਗਿਆ ਆਪਣਾ। ਤੇ ਇਹਨਾਂ ਦਾ ਧੋਣ ਦਾ ਇਹ ਸਿਸਟਮ ਆ ਵੀ ਜਿੱਦਾਂ ਆ ਆਪਾਂ ਮੱਝਾਂ ਥੱਲੇ ਵੀ ਆ ਤੇ ਘੋੜੀ ਥੱਲੇ, ਗਾਈਆਂ ਥੱਲੇ ਗੱਦੇ ਆ, ਇਹ ਨਾ ਗੱਦੇ ਇੱਕ ਦਿਨ ਬਾਅਦ ਆਪਾਂ ਧੋ ਦਈਦੇ ਆ। ਤੇ ਅੱਗੇ ਇਹ ਹੁੰਦਾ ਸੀ ਵੀ ਡੰਗਰ ਖੜੀਦੇ ਸੀ ਆਪਾਂ ਨਹਿਰੇ, ਤੇ ਹੁਣ ਨਾ ਨਹਿਰ ਸੁੱਕੀ ਪਈ ਆ, ਇੱਕ ਪੁਲ ਕਰਕੇ ਤੇ ਇੱਕ ਦੋ ਨਹਿਰ 'ਚ ਕੰਮ ਚੱਲਣ ਡੇ ਆ। ਤੇ ਉਹਦੇ ਕਰਕੇ ਨਾ ਜਦੋਂ ਆਪਾਂ ਡੰਗਰ ਨਹਿਰੇ ਖੜੀਦੇ ਸੀ, ਮਗਰੋਂ ਬੰਦੇ ਧੋਂਦੇ ਰਹਿੰਦੇ ਆ। ਤੇ ਹੁਣ ਫਿਰ ਆਪ ਹੀ ਧੋਣੇ ਪੈਂਦੇ ਕਿ ਵੀ ਡੰਗਰ ਤੇ ਨਹਿਰੇ ਆਪਾਂ ਖੜ ਨਹੀਂ ਸਕਦੇ। ਤੇ ਜਾਂ ਹੁੰਦਾ ਸੀ ਅੱਗੇ ਸਿਆਲ ਹੁੰਦਾ ਸੀ ਤੇ ਸਿਆਲ 'ਚ ਡੰਗਰ ਬਾਹਰ ਕੱਢ ਲਈਦੇ ਸੀ ਤੇ ਮਗਰੋਂ ਕਿਤੇ ਧੋ ਲਈਦੇ ਸੀ। ਤੇ ਹੁਣ ਫਿਰ ਡੰਗਰਾਂ ਥੱਲੋਂ ਇੱਦਾਂ ਹੀ ਗੱਦੇ ਧੋਣੇ ਪੈਂਦੇ ਆ ਤੇ ਇੱਦਾਂ ਧੋਈ ਜਾਂਦੇ, ਉੱਦਾਂ ਰੱਖੀ ਜਾਂਦੇ ਆ। ਤੇ ਜਿੰਨੇ ਚਿਰ ਤੱਕ ਗੱਦੇ ਗੁੱਦੇ ਧੋਵਣ ਡੇ ਆਪਾਂ, ਓਨੇ ਚਿਰ ਤੱਕ ਗਾਈਆਂ ਬਾਹਰ ਕੱਢ ਲਈਆਂ ਸੀ ਮਾਸਾ ਛਾਵੇਂ ਠੰਡੇ ਥਾਂ ਤੇ, ਥੱਲੇ ਮਿੱਟੀ ਕੱਚੇ ਥਾਂ ਤੇ। ਤੇ ਇੱਧਰ ਆਪਣੀ ਜੁਗਨੀ ਵੀ ਬਾਹਰ ਆ ਤੇ ਵੀ ਲੇਟੇ ਲੂਟੇ ਮਾਰਨ ਡਈ ਸੀ ਅੱਗੇ, ਤੇ ਉਦੋਂ ਵਲੋਗ ਸਟਾਰਟ ਨਹੀਂ ਕੀਤਾ, ਪਰ ਮੇਰੇ ਕੋਲ ਕਲਿੱਪਾਂ ਪਈਆਂ, ਤੁਹਾਨੂੰ ਮੈਂ ਕਲਿੱਪਾਂ ਵਿਖਾ ਦੂੰਗਾ। ਤੇ ਉਹਦੇ ਵਿੱਚ ਲੇਟੇ ਲੂਟੇ ਡਈ ਸੀ ਮਾਰਨ। ਉਸ ਤੋਂ ਬਾਅਦ ਆਪਾਂ ਗੱਦੇ ਗੁੱਦੇ ਧੋ ਲਏ ਸੀ ਤੇ ਨਾਲੇ ਥੋੜ੍ਹੇ ਸੂਰਜ ਚੜ੍ਹ ਗਿਆ ਸੀ ਤੇ ਲੇਟੇ ਲੂਟੇ ਇਹਨੇ ਮਾਰ ਲਏ ਤੇ ਫਿਰ ਅਸੀਂ ਅੰਦਰ ਬੰਨ੍ਹਣ ਲੱਗ ਗਏ ਸੀ ਜੁਗਨੀ ਨੂੰ। ਤੇ ਇਹ ਮੈਂ ਲਿਆਉਣ ਡਿਆ ਜੁਗਨੀ ਨੂੰ ਤੇ ਆਪਾਂ ਹੁਣ ਇੱਦਾਂ ਅੰਦਰ ਬੰਨ੍ਹ ਦਾਂਗੇ। ਤੇ ਵੈਸੇ ਕਹਿੰਦੀ ਕੁੰਦੀ ਤੇ ਸੁੱਖ ਨਾਲ ਕਹੀਂ ਕੁਝ ਨਹੀਂ ਆ ਹਨਾ, ਪਿਆਰ ਦਾ ਜਾਨਵਰ ਆ, ਅਸੀਂ ਇੱਦਾਂ ਪਿਆਰ ਨਾਲ ਗਜਾਈ ਆ, ਪਿਆਰ ਨਾਲ ਸਾਡੇ ਨਾਲ ਰਹਿੰਦੀ ਆ। ਤੇ ਅੱਜ ਤੱਕ ਇਹਨੇ ਲੱਤ ਨਹੀਂ ਕਦੀ ਚੁੱਕੀ, ਉੱਦਾਂ ਖਮਸਤੀ ਖਮੁਸਤੀ ਕਈ ਵਾਰੀ ਕਰ ਲੈਂਦੀ ਆ, ਉਹ ਇਹਦੀ ਗੱਲ ਵੱਖਰੀ ਹੁੰਦੀ ਆ।
ਹਨਾ। ਤੇ ਹੁਣ ਆਪਾਂ ਇੱਥੇ ਛੱਡਤੀ। ਆਪਾਂ ਘਰ ਵੱਲ ਨੂੰ ਤੁਰ ਪਏ ਆਂ, ਹਵੇਲੀਓਂ ਕੰਮ ਕੁਮ ਕਰ ਲਿਆ ਵਾ। ਹੁਣ ਆਪਾਂ ਚੱਲੇ ਆਂ ਬੰਬੀ ਨੂੰ ਤੇ ਬੱਤੀ ਬੁੱਤੀ ਵੇਖ ਕੇ ਆਉਣੀ ਸੀ ਵੀ ਆਉਣ ਡਈ ਆ। ਤੇ ਇੱਧਰ ਤੁਸੀਂ ਆਪਣੀ ਨਹਿਰ ਆ ਤੇ ਆਹ ਦੂਜਾ ਡੰਗਰ ਡੁੰਗਰ ਡਏ ਚਾਰਨ। ਤੇ ਨਾਲੇ ਨਾ ਕੰਮ ਹੀ ਇੱਕ ਦੋ ਬੰਬੀ ਤੋਂ ਵੇਖ ਵੂਖ ਕੇ ਆਉਣੇ ਆ, ਆਪਾਂ ਨਿਬੇੜ ਕੇ ਆਉਣੇ ਆ। ਤੇ ਆਪਾਂ ਚੱਲੇ ਵਾਈਆਂ ਵਾਲੇ। ਤੇ ਇਹ ਵੀ ਤੁਸੀਂ ਵਲੌਗ 'ਚ ਫਸਟ ਟਾਈਮ ਹੀ ਵੇਂਹਦੇ ਹੋਣੇ ਆ ਆਪਣੀ ਬੰਬੀ ਵਾਈਆਂ ਵਾਲੇ ਦੀ। ਤੇ ਤੁਹਾਨੂੰ ਵਿਖਾਉਨੇ ਆ ਲਾਗੇ ਜਾ ਕੇ। ਤੇ ਆਪਾਂ ਹੁਣ ਵਾਈਆਂ ਵਾਲੇ ਨੂੰ ਚੱਲੇ ਆ। ਤੇ ਆਹ ਕੱਚਾ ਪਿਆ ਜਾਂਦਾ ਵਾਈਆਂ ਵਾਲੇ ਨੂੰ। ਤੇ ਪਿਆ ਥੋੜਾ ਨਾ ਖਰਾਬ ਜਿਹਾ ਹੋ ਚੁੱਕਿਆ ਵਾ, ਪਹਿਲਾਂ ਸਹੀ ਹੁੰਦਾ ਸੀ। ਤੇ ਆਪਣਾ ਥੋੜਾ ਡਰਾਈਵਰ ਵੀ ਹਾਈ ਫਾਈ ਜਿਹਾ ਵਾ। ਤੇ ਬਾਕੀ ਤੁਸੀਂ ਇੱਧਰ ਵੇਖ ਸਕਦੇ ਹੋ, ਹਰਿਆਲੀ ਬਹੁਤ ਜ਼ਿਆਦੀ ਆ ਇੱਧਰ, ਕਿਉਂਕਿ ਇਹ ਤਾਂ ਨਹਿਰ ਦਾ ਕੰਢਾ ਪੈਂਦਾ ਵਾ ਤੇ ਬਹੁਤ ਜ਼ਿਆਦੀ ਹਰਿਆਲੀ ਆ ਇੱਧਰਲੇ ਪਾਸੇ, ਮਤਲਬ ਜੰਗਲ ਹੀ ਆ ਇੱਕ ਹਿਸਾਬ ਦਾ। ਤੇ ਤੁਸੀਂ ਵੇਖ ਸਕਦੇ ਜੇ ਆਪਣੀ ਆਹ ਵਾਈਆਂ ਵਾਲੀ ਬੰਬੀ ਆ। ਤੇ ਇੱਧਰ ਨਿੱਕੀਆਂ ਮੋਟੀਆਂ ਸਬਜ਼ੀਆਂ ਸੁਬਜ਼ੀਆਂ ਬੀਜੀਆਂ, ਬਾਕੀ ਇੱਧਰ ਆਪਣੀ ਕਣਕ ਆ, ਇਹ ਅਜੇ ਹਰੀ ਆ, ਇਹ ਪੱਕਣ ਨੂੰ ਟਾਈਮ ਲੱਗੂਗਾ, ਇਹ ਵੀ ਤੁਹਾਨੂੰ ਵਿਖਾਵਾਂਗੇ ਚੰਗੀ ਤਰ੍ਹਾਂ। ਹੁਣ ਆਪਾਂ ਘਰ ਵੱਲ ਬੰਬੀ ਤੁਰ ਪਏ ਆ, ਘਰ ਵੱਲ ਜਾਣ ਡੇ ਆ। ਆਹ ਡਿੱਗੀ ਆਪਾਂ ਲਿਆਂਦੀ ਇੱਕ ਹਵੇਲੀ ਦੇ ਵਿੱਚ ਨਾ ਥੋੜੀ ਪਨੀਰੀ ਆ, ਬੀ ਬੂ, ਇਹ ਵੀ ਤੁਹਾਨੂੰ ਘਰੇ ਜਾ ਕੇ ਵਿਖਾਉਂਦੇ ਆ। ਤੇ ਘਰ ਵੈਸੇ ਆਪਾਂ ਪਹੁੰਚ ਹੀ ਗਏ ਇੱਕ ਵਾਰੀ, ਤੁਹਾਨੂੰ ਵਿਖਾਉਂਦੇ ਪਹਿਲਾਂ ਬਾਹਰੋਂ ਮਾੜਾ ਜਿਹਾ ਤੁਹਾਨੂੰ ਵਿਖਾਉਂਦੇ ਆ।
ਡਿੱਗੀ 'ਚ ਪਨੀਰੀ ਆ ਕਿ ਵਿਖਾ ਦੇ?
ਤੇ ਆਪਣਾ ਘਰ ਆ ਘਰ, ਤੇ ਇਹ ਮੇਨ ਐਂਟਰੀ ਗੇਟ ਆ। ਤੇ ਆਹ ਆਪਣਾ ਘਰ ਆ। ਪਨੀਰੀ ਦਾ ਬੀ ਲੈ ਕੇ ਆਇਆ, ਇਹਨਾਂ ਨੂੰ ਪਤਾ ਨਹੀਂ ਕਿਹੜਾ ਵਾ, ਪਰ ਆਹ ਪਤਾ ਕਰੇਲਿਆਂ ਦਾ ਵਾ, ਤੇ ਆਹ ਕੱਦੂਆਂ ਦਾ, ਆਹ ਦੋ ਭਿੰਡੀਆਂ ਦਾ ਵਾ, ਤੇ ਆਹ ਬਤਾਊਆਂ ਦਾ ਲੱਗਦਾ, ਤੇ ਆਹ ਮੈਨੂੰ ਪਤਾ ਨਹੀਂ ਕੌਣ ਆ, ਕਿ ਕਿਹੜਾ ਬੀ ਆ, ਕਿਹੜਾ ਨਹੀਂ ਆ। ਤੇ ਉਹ ਤੋਂ ਬਾਅਦ ਬੰਬੀ ਤੋਂ ਆਣ ਕੇ ਆਪਾਂ ਨਹਾ ਨੂਹ ਲਿਆ ਸੀ ਤੇ ਨਾਲੇ ਘੰਟਾ ਡੇਢ ਘੰਟਾ ਸੌਂ ਗਏ ਸੀ। ਤੇ ਹੁਣ ਫੇਰ ਬਾਹਰ ਨੂੰ ਜਾਂਦੇ ਆ ਤੇ ਮਾਹੌਲ ਚਾਲ ਵੇਖ ਕੇ ਆਉਂਦੇ ਕੀ ਆ। ਤੇ ਜੁੜੇ ਰਹੋ ਵਲੋਗ 'ਚ, ਤੁਹਾਨੂੰ ਫੇਰ ਮਿਲਦੇ ਆਂ ਬਾਅਦ 'ਚ। ਸਾਨੂੰ ਹਵੇਲੀ ਆਣ ਕੇ ਪਤਾ ਲੱਗਾ ਆਪਣੀ ਜਿਹੜੀ ਸਾਹੀਵਾਲ ਆ ਉਹ ਸੂ ਪਈ ਆ ਤੇ ਇਹਨੇ ਵੱਛੀ ਦਿੱਤੀ ਆ ਤੇ ਸੋਹਣੀ ਆ, ਹਨਾ। ਤੇ ਤੁਸੀਂ ਵੇਖ ਸਕਦੇ ਇੱਧਰ ਆਪਣੀ ਸਾਹੀਵਾਲ ਰਹੀ, ਹਨਾ, ਵੱਛੀ ਬਹੁਤ ਸੋਹਣੀ, ਪਹਿਲਣ ਹੀ, ਪਹਿਲੇ ਸੂਏ ਸੂਈ ਆ। ਆਪਣੀ ਵੈੜ ਉਦਾਂ ਉੱਥੇ ਬੱਝਦੀ, ਉਹ ਫਿਰ ਗਾਈਂ ਸੂਈ, ਉਦਾਂ ਫਿਰ ਆਪਾਂ ਇੱਥੇ ਰੱਖੀ ਆ, ਲਾਗੇ ਵੱਛੀ ਆ। ਤੇ ਅੱਜ ਆਪਾਂ ਨਿੱਕੀਆਂ ਨਿੱਕਿਆਂ ਨੂੰ ਵੀ ਰੱਸੀਆਂ ਰੁੱਸੀਆਂ ਪਾਈਆਂ ਵਾ ਤੇ ਡਰਦੀ ਥੋੜਾ, ਰੱਸੀ ਕਰਕੇ ਡਰਦੀ ਆ। ਪਹਿਲੇ ਦਿਨ ਹੀ ਪਾਈ, ਅੱਜ ਘੰਟਾ ਕੁ ਹੋਇਆ ਪਾਈ ਨੂੰ। ਤੇ ਆਹ ਕੁਝ ਨਹੀਂ ਕਹਿੰਦਾ, ਡਰਦਾ ਇਹ ਵੀ ਆ, ਪਰ ਇਹ ਠੀਕ ਹੈ। ਇੱਧਰ ਆਪਣੀ ਰਾਣੋ ਤੇ ਆਹ ਜਿਹੜੀ ਮੱਝ ਸੀ, ਇਹ ਠੀਕ ਹੈ, ਫਰਕ ਆ ਹੁਣ ਇਹਨੂੰ, ਲੱਤ ਟਾਲੀ ਸੀ ਨਿਆਲ ਹੀ। ਬਾਕੀ ਇੱਧਰ ਨਿੱਕੇ ਨਿੱਕੇ ਜਵਾਕ ਤੇ ਆਹ ਆਪਣੀਆਂ ਮੱਝਾਂ ਵਾ, ਆਹ ਬੂਰੀ ਮੱਝ ਆ ਤੇ ਬਾਕੀ ਆਹ ਮੱਝਾਂ ਵਾ, ਤੁਸੀਂ ਵੇਖ ਹੀ ਸਕਦੇ ਆ, ਹਨਾ। ਤੇ ਬਾਕੀ ਆ ਪੱਠੇ ਪੁੱਠੇ ਆ।
ਤੇ ਉੱਤੋਂ ਵੀ ਤੁਹਾਨੂੰ ਵਿਊ ਦਿਖਾਵਾਂਗੇ ਕਿਸੇ ਦਿਨ। ਤੇ ਬਾਕੀ ਤਾਂ ਹਵੇਲੀ ਆ, ਅੱਗੇ ਸੰਦ ਸੁੰਦ ਲੱਗੇ ਹੁੰਦੇ ਸੀ, ਭਰੀ ਰਹਿੰਦੀ ਸੀ। ਅੱਜ ਤੂੜੀ ਡੇ ਲਾਉਣ। ਤੇ ਆਹ ਹਾਲ ਆ, ਆਹ ਹਾਲ ਚ ਪਾ ਲਈ ਦੀ ਆ ਤੂੜੀਆਂ ਤਾੜੀਆਂ। ਟਰੈਕਟਰ ਤੇ ਗਾਣੇ ਲੱਗੇ ਆ, ਫਾਰਮ ਟਰੈਕ ਆ। ਬਾਕੀ ਤੂੜੀ ਆ ਲੱਥਣ ਡਈ ਇੱਥੋਂ। ਤੇ ਅੰਦਰ ਉਹਦੀ ਕੰਡ ਜੀ ਆਪਾਂ ਜ਼ਿਆਦਾ ਅੱਗੇ ਨਹੀਂ ਜਾਂਦੇ ਆ। ਤੇ ਬਾਕੀ ਆਹ ਵਾ, ਆਹ ਨਿੱਕੇ ਮੋਟੇ ਸੰਦ ਲੱਗੇ ਵੀ ਬਸ ਇੱਕ ਵਾਰੀ ਕੰਮ ਆਉਣ ਹੀ ਵਾਲੇ ਆ। ਜਦੋਂ ਕਣਕਾਂ ਵੱਢੀਆਂ ਗਈਆਂ, ਇਹ ਮੰਧਾਣੇ ਇਹਨਾਂ ਨੇ ਕੱਦੂ ਕਰੀ ਜਾਣਾ, ਇਹ ਵੀ ਬਿਜੀ ਰਹਿਣੇ ਆ, ਸਾਰੇ ਸੰਦ ਬਿਜੀ ਰਹਿਣੇ ਬਾਅਦ ਚੋਂ। ਤੇ ਇੱਧਰ ਆਪਾਂ ਬੱਕਰੀ ਇੱਥੇ ਲੈ ਆਂਦੀ ਆ, ਇਹ ਵੀ ਉੱਥੇ ਬਲਦ ਆ ਜਾਣਾ ਸੀ ਤੇ ਤਾਂ ਕਰਕੇ ਖੁਰਲੀ ਆਪਾਂ ਇੱਥੇ ਲਾ ਲਈ ਹੁਣ, ਕਿਉਂਕਿ ਅੱਗੇ ਅੰਦਰ ਹੁੰਦੀ ਸੀ ਤੇ ਅੰਦਰ ਤੂੜੀ ਵੀ ਪੈਣ ਲੱਗ ਗਈ ਆ ਤੇ ਹੁਣ ਇੱਥੇ ਰਹੂਗੀ ਗਰਮੀਆਂ ਭਰ ਖੁਰਲੀ। ਤੇ ਇੱਧਰ ਆਪਣੀ ਤੂੜੀ ਦੀ ਟਰਾਲੀ ਜਿਹੜੀ ਉਹ ਖਾਲੀ ਹੋ ਗਈ ਆ ਤੇ ਹੁਣ ਇਹ ਫੇਰ ਚੱਲੇ, ਦੂਜੀ ਟਰਾਲੀ ਆਊਗੀ ਮਗਰੇ। ਜਿਹੜਾ ਇਹ ਟਰੈਕਟਰ, ਇਹ ਤੇ ਜਿੱਦਾਂ ਆਪਾਂ ਕੋਈ ਜਿਹੜੀ ਫਸਲ ਬਾੜੀ ਬੀਜਦੇ ਆ, ਉਹ ਇਹ ਟਰੈਕਟਰ ਨਾਲ ਜ਼ਿਆਦਾਤਰ ਬੀਜਦੇ ਆ। ਜ਼ਿਆਦਾ ਕੰਮ ਆਪਾਂ ਮਤਲਬ ਆਹ ਟਰੈਕਟਰ ਨਾਲ ਲਈਦਾ ਵਾ, ਆਪਣਾ ਜੱਦੀ ਪੁਸ਼ਤੀ ਟਰੈਕਟਰ ਆ ਇਹ। ਤੇ ਆਹ ਵੀ ਟਰਾਲੀਆਂ ਬਹੁਤ ਪੁਰਾਣੀਆਂ ਟਰਾਲੀਆਂ, ਮੇਰੇ ਜੰਮਣ ਤੋਂ ਪਹਿਲਾਂ ਦੀਆਂ ਟਰਾਲੀਆਂ ਵਾ ਤੇ ਟਰੈਕਟਰ ਤੇ ਹੈ ਹੀ ਆ। ਤੇ ਇੱਧਰ ਹਜੇ ਤੇ ਬੜੀਆਂ ਟਰਾਲੀਆਂ ਪੈਣੀਆਂ ਆਪਣੀਆਂ ਤੂੜੀ ਵਾਲੇ ਅੰਦਰ, ਹਨਾ। ਹਜੇ ਤੇ ودھ ਤੋਂ ਵੱਧ 10 ਕੁ ਟਰਾਲੀਆਂ ਪਈਆਂ ਹੋਣੀਆਂ ਵਾ। ਤੇ ਇੱਥੇ 105 ਤੇ 10 ਟਰਾਲੀਆਂ ਪੈ ਜਾਂਦੀਆਂ ਲਗਭਗ। ਤੇ ਲਈ ਹੁਣ ਆਪਾਂ ਚੱਲੇ ਆਂ ਘਰ ਨੂੰ। ਤੇ ਉਹ ਜਿਹੜੇ ਬੰਦੇ ਆਏ ਸੀ, ਉਹਨਾਂ ਦੀ ਰੋਟੀ ਸੀ ਤੇ ਰੋਟੀਆਂ ਖਾ ਖੂ ਲਈ ਆ। ਤੇ ਨਾਲੇ ਆਪਾਂ ਜਾਂਦੇ ਘਰ ਨੂੰ ਤੇ ਨਾਲੇ ਭਾਂਡੇ ਲੈ ਜਾਂਦੇ ਘਰ ਨੂੰ। ਤੇ ਤੁਹਾਨੂੰ ਫਿਰ ਮਿਲਦੇ ਆਂ ਹੁਣ ਘਰੇ ਜਾ ਕੇ। ਹੁਣ ਆਪਾਂ ਘਰੇ ਆ ਗਏ ਆਂ। ਤੇ ਇੱਕ ਆਪਣਾ ਆਪਾਂ ਜੁਗਨੀ ਵਾਲੇ ਕਮਰੇ 'ਚ ਜਿੱਦਾਂ ਬਾਰੀ ਲਾਈ ਸੀ, ਹਨਾ, ਠੰਡੀ ਠੰਡੀ ਹਵਾ ਆਉਂਦੀ ਰਵੇ ਤੇ ਇਹ ਵੀ ਬੜੀ ਸੋਹਣੀ ਲੱਗਣ ਲੱਗ ਗਈ, ਡਿਜ਼ਾਈਨ ਬਣ ਗਿਆ ਇੱਕ ਹਿਸਾਬ ਦਾ ਬਾਰੀ ਦਾ। ਤੇ ਇੱਧਰ ਜੁਗਨੀ ਆਪਣੀ ਆਵਾਜ਼ਾਂ ਸੁਣਦੀ ਪਈ ਆ। ਇੱਧਰ ਆਪਣਾ ਧਾਰਾਂ ਦਾ ਟਾਈਮ ਹੋ ਗਿਆ ਸੀ, ਸ਼ਾਮਾਂ ਪੈ ਗਈਆਂ, ਫਿਰ ਆਪਾਂ ਧਾਰਾਂ ਚੋਣ ਲੱਗ ਗਏ। ਉੱਧਰ ਆਪਣੀ ਸਾਹੀਵਾਲ ਰਹੀ ਤੇ ਇੱਧਰ ਆਪਣੀ ਰਾਣੋ ਦੇ ਬੱਚੇ ਤੇ ਉਹ ਸਾਹੀਵਾਲ ਦੀ ਵੱਛੀ ਸੁੱਤੀ, ਅੱਜ ਪਹਿਲੇ ਦਿਨ ਆਈ ਧਰਤੀ ਤੇ, ਦੁਨੀਆ ਦਾ ਇਹਨੇ ਮੂੰਹ ਵੇਖਿਆ। ਫਿਰ ਆਹ ਦਿਨ ਦੀ ਆਖਰੀ ਟਰਾਲੀ ਰਹੀ ਤੂੜੀ ਵਾਲੀ ਤੇ ਇਹ ਵੀ ਹੁਣ ਬੈਗ ਲੱਗ ਜਾਣੀ ਆ। ਤੇ ਅੱਜ ਦਿਨ ਬੜਾ ਵਧੀਆ ਗਿਆ ਵਾ, ਹਨਾ। ਅੱਜ ਤੂੜੀ ਜ਼ਿਆਦਾ ਤੂੜੀ ਬਣਾਉਣ ਡਏ, ਕਣਕ ਤੇ ਵੱਢੀ ਨਹੀਂ ਆ ਤੇ ਕਣਕ ਦੋ ਤਿੰਨਾਂ ਦਿਨਾਂ ਨੂੰ ਇਹ ਸਟਾਰਟ ਹੋਊਗੀ ਆਪਣੀ। ਤੇ ਆਹ ਟਰਾਲੀ ਰਹਿ ਗਈ ਸੀ ਇਕੱਲੀ ਤੂੜੀ ਵਾਲੀ, ਇਹ ਵੀ ਅੱਜ ਲੱਗ ਹੀ ਗਈ ਆ। ਤੇ ਬਾਕੀ ਤੁਹਾਨੂੰ ਵਿਖਾਉਂਦੇ ਆ, ਅੱਜ ਕੁਝ ਲਗਭਗ ਪੈ ਹੀ ਗਈਆਂ ਵਾ 20 ਕੁ ਟਰਾਲੀਆਂ, 20-25 ਟਰਾਲੀਆਂ ਅੱਜ। ਤੇ ਹਜੇ ਅੱਧਾ ਵੀ ਨਹੀਂ ਭਰਿਆ, ਹਜੇ ਤੇ ਹੋਰ ਬੜੀਆਂ ਟਰਾਲੀਆਂ ਪੈਣੀਆਂ। ਜਿੰਨੀ ਵੀ ਆ ਸਵੇਰੇ ਤੂੜੀ ਆ, ਇਹ ਟਰੱਕ ਆਉਣਾ ਵਾ ਤੇ ਵਿਕ ਜਾਣਾ ਵਾ। ਬਾਕੀ ਇੱਧਰ ਆਪਣੀ ਜੁਗਨੀ ਰਹੀ ਆ ਤੇ ਆਹ ਅੱਜ ਆਪਣੀ ਵੱਛੀ ਆਈ ਅੱਜ ਆਪਣੇ ਫਾਰਮ ਤੇ ਨਵੀਂ ਸਾਹੀਵਾਲ, ਤੇ ਆਹ ਮਾਂ ਰਹੀ ਸੀ, ਜੇਰ ਜੂਰ ਸੁੱਟਤੀ ਮਾਂ ਨੇ। ਆਪਾਂ ਫਿਰ ਵਲੌਗ ਦੀ ਸਮਾਪਤੀ ਕਰਦੇ ਆਂ ਤੇ ਜੇ ਵਲੌਗ ਵਧੀਆ ਲੱਗਿਆ ਤੇ ਦੱਬ ਕੇ ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਫਿਰ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ।